ਕੁੜੀਆ ਸਾਹਿਬ ਹਾਲ ਚਾਲ ਜਾਣ ਕੇ ਆਇਓ ਜੀ ਕਿੱਦਾਂ ਦੀ ਸਿਹਤ ਸੋਹਣਾ ਸਾਹਿਬ ਮਾਨ ਸਾਹਿਬ ਤੇ ਠੀਕ ਐ ਦਿਹਾੜੀ ਡਾਂਗ ਦੇ ਵਿੱਚ ਉਹਨਾਂ ਨੂੰ ਟੀਵੀ ਮਿਲ ਜੂਗੀ ਕੋਈ ਸ਼ਜ ਟੈਸਟ ਉਸ ਕਰਾਉਣ ਵਾਸਤੇ ਉਹਨ ਗਿਆ ਇਹ ਅੱਜ ਛੁੱਟੀ ਦੇ ਕੋਈ ਚਾਂਸ ਲੱਗ ਰਹੇ ਨੇ ਜੀ ਅੱਜ ਹੋ ਜਾਣੀ ਚਾਹੀਦੀ ਹੈ ਨਿਕਲ ਤੱਕ ਅੱਛਾ ਜੀ ਕੱਲ੍ਹ ਵੱਲ ਵੀ ਗੋਪਾਲ ਸਿੰਘ ਸਾਹਿਬ ਕੋਲੋਂ ਬਾਪ ਇਹ ਹੀ ਹੋਇਆ ਸੀ ਟੈਸਟ ਕਰਾਉਣ ਚੱਲੇ ਆ ਅੱਛਾ ਜੀ ਸਾਹਿਬ ਸਾਡੇ ਅੱਗੇ ਤੇ ਉਸੇ ਪੰਜਾਬ ਦੇ ਹਰਦਾਸਾ ਜੀ ਗੱਲ ਕੀਤੀ ਹੋਣੀ ਹੈ ਪੰਜਾਬ ਦੇ ਫਰਾਂਸ ਨੇ ਨਹੀਂ ਜੀ ਉਹ ਉਹ ਟੈਸਟ ਕਰਾਉਣ ਚੱਲੇ ਸੀਗੇ ਨਿਕਲੇ ਸੀਗੇ ਫੋਟੋ ਤੇ ਅਸਾਂ ਕੋਈ ਗੱਲਬਾਤ ਨਹੀਂ ਹੋਈ ਸੀ ਰੇਲ ਤੇ ਬਸ ਫਤਈ ਆ ਕੋਈ ਗੱਲਬਾਤ ਦੀ ਗੱਲ ਨਹੀਂ ਕਹਿ ਰਹੇ ਆ ਕਿ ਅੱਜ ਛੁੱਟੀ ਵੀ ਮਿਲ ਜੂਗੀ ਹੋ ਜੂਗੀ ਜੀ ਅੱਛਾ ਵੀ ਬੰਦੇ ਜਿਹੜਾ ਉਹ ਡਾਕਟਰ ਕਹਿੰਦੇ ਵੀ ਅੱਜ ਉਧਰ ਚੱਲਿਆ ਨਹੀਂ ਰੋਕਿਆ ਨਹੀਂ ਗੰਗਜੀ ਤੁਸੀਂ ਮਿਲ ਕੇ ਆਏ ਹੋ ਕੱਲ੍ਹ ਤਾਂ ਗਈ ਸੀਗੇ ਨਾਲ ਤੇ ਤੁਸੀਂ ਦੱਸੋ ਕੀ ਚੱਲ ਰਹੀ ਹਾਲਾਤ ਹੈ ਪੈਟਰੀ ਸੈਂਟਰ ਆ ਤੇ ਟੈਸਟ ਕਰਾਉਣ ਹੀ ਗਏ ਆ ਜੀ ਗੱਲਬਾਤ ਅੱਜ ਨਹੀਂ ਕੋਈ ਕਿਸੇ ਫਤੇ ਬਣਾ ਦੀ ਪਰ ਉਹ ਦੱਸਣਾ ਤਾਂ ਕੰਦੋ ਕਾਟੇ ਨਾਲ ਕੀ ਗੱਲਬਾਤ ਹੋਈ ਨਹੀਂ ਐਕਚੁਅਲ ਤੇ ਨਾ ਜਿਹਦਰਾ ਕੁੜੀਆ ਸਾਹਿਬ ਨੇ ਦੱਸਿਆ ਉਹਨਾਂ ਦੇ ਕੁਝ ਟੈਸਟ ਹੋਣੇ ਸੀ ਤੋਂ ਆਲਰੇਡੀ ਟੈਸਟ ਵਾਸਤੇ ਜਾ ਰਹੇ ਸੀ ਸਿਰਫ ਜੇ ਤੁਹਾਨੂੰ ਨਾਲ ਡਾਕਟਰਾਂ ਦੀ ਟੀਮ ਉੱਥੇ ਖੜਨਾ ਵੀ ਚੰਗਾ ਨਹੀਂ ਲੱਗ ਪਰ ਉਹ ਡਾਕਟਰ ਸਾਹਿਬ ਨੇ ਕਿਹਾ ਅੱਜ ਸ਼ਾਮ ਤੱਕ ਮੋਸਟ ਪ੍ਰੋਬਬਲੀ ਛੁੱਟੀ ਆ ਜੋ ਹੋ ਜੂਗੀ ਵੈਸੇ ਤੰਦਰੁਸਤ ਹੈ ਬਿਲਕੁਲ ਚੇਤ ਕਾਫੀ ਸੁਧਾਰ ਹੈ ਅੱਗੇ ਨਾਲੋਂ ਸ਼ਾਮ ਤੱਕ ਛੁੱਟੀ ਕਰ ਦਿੱਤੀ। ਮੁੱਡੀਆਂ ਸਾਹਿਬ ਜਦੋਂ ਪੀਐਮ ਸਾਹਿਬ ਦੇ ਨਾਲ ਮੁਲਾਕਾਤ ਹੋਈ ਹੈ ਮੁੱਡੀਆਂ ਸਾਹਿਬ ਕਹਿੰਦੇ ਕਿ ਮੇਰੀ ਅੱਖਾਂ ਦੇ ਵਿੱਚ ਅਸਤਰੂ ਆ ਗਿਆ ਸੀ ਜਿਸ ਧੰਦਾ ਵਕੀਰਾਂ ਉਹਨਾਂ ਦੇ ਨਾਲ ਪੀਐਮ ਸਾਹਿਬ ਦਾ ਕਹਿੰਦੇ ਮੋਬਾਈਲ ਫੜਤੀ ਰੱਖ ਲਈ ਜੀ ਸਾਡੇ ਸਾਨੂੰ ਬੋਲਣ ਤੱਕ ਨਹੀਂ ਦਿੱਤਾ ਗਿਆ ਸਾਨੂੰ ਮੀਟਿੰਗਾਂ 'ਚ ਹਿੱਸਾ ਲੈਣ ਦਿੱਤਾ ਗਿਆ ਉਹ ਮੋਬਾਈਲ ਵਗੈਰਾ ਤੋਂ ਮੈਨੂੰ ਨਹੀਂ ਪਤਾ ਕਿ ਸਾਹਿਬ ਸਾਰਿਆਂ ਦੇ ਰੱਖ ਲੈਂਦੇ ਨੇ ਤੋ ਜਿਹੜੀ ਪ੍ਰਾਈਮ ਮਿਨਿਸਟਰ ਸਾਹਿਬ ਦੀ ਫੇਰੀ ਸੀ ਨਾ ਉਹ ਹਮਦਰਦੀ ਜੀ ਵਾਲੀ ਨਹੀਂ ਸੀ ਵਿਗਿਆਨਗੀ ਜੀ ਵਾਲੀ ਸੀ। ਉਹਦਾ ਸਵਾਰਕ ਇੱਕੋ ਪੱਖ ਸੁਣਿਆ ਨਹੀਂ ਆ ਪੰਜਾਬ ਦਾ। ਜਿਸ ਸਾਹਮਣੇ ਦੇਖੀ। ਜੀ। ਜੀ। ਜਿਹੜਾ 1600 ਕਰੋੜ ਦਾ ਹੈ ਕਿ ਜਿਹੜੀਆਂ ਲਗਦੇ ਨੇ ਕਿ 2000 ਕਰੋੜ ਦਾ ਤਾਂ ਬੇਸੀ ਨੁਕਸਾਨ ਹੋ ਗਿਆ। ਨਹੀਂ ਜੀ 2000 ਕਰੋੜ ਦਾ ਕਿਉਂ ਆ? 2000 2000 ਦਾ ਕਦੇ ਅਰਜਨਾਲੇ ਜ਼ਿਲ੍ਹੇ ਦਾ ਹੋ ਗਿਆ। ਜੋ ਨਾਲੇ ਜਿਹੜੇ ਦਾ ਉਹਨਾਂ ਨੇ ਜਿਹੜੇ ਨਾਲੇ ਹਲਕੇ ਦਾ ਜਿਹੜਾ ਦਿੱਤਾ ਸੀ ਨਾ ਵੈਸੇ ਤੁਸੀਂ ਸੜਕਾਂ ਖਰਾਬ ਹੋ ਗਈਆਂ ਬਿਲਡਿੰਗਾਂ ਖਰਾਬ ਹੋ ਗਈਆਂ 2000 ਕਰੋੜ ਤੋਂ ਵੱਧ ਤਾਂ ਤੁਸੀਂ ਖੇਤੀ ਦਾ 5 ਲੱਖ ਏਕੜ ਹੋ ਗਿਆ ਜੀ ਪਸ਼ੂ ਕਿੰਨੇ ਆ 50 ਮੌਤਾ ਹੋ ਗਿਆ ਪਰ 55 ਦੇ ਨੇੜੇ ਪਹੁੰਚ ਗਏ ਆ ਜੀ ਉਹ 2000 ਕਰੋੜ ਆਪਾਂ ਉਹਨੂੰ ਕਿਵੇਂ ਗਿਣਾਂ ਮੈਸੇਜ 2000 ਪਿੰਡ ਪ੍ਰਭਾਵਿਤ ਹੋ ਗਿਆ ਜੇ 1600 ਨੂੰ ਕਰੋ ਤਾਂ ਅਸੀਂ ਲੱਖੀ ਆ ਰਿਹਾ ਜੇ ਪਿੰਡ ਨੂੰ ਇੱਕ ਨੂੰ ਪਿੰਡਾਂ ਦੀ ਤੁਸੀਂ ਹਾਲਾਤ ਦੇਖੇ ਹੋਣੇ ਕਿਸ ਤਰ੍ਹਾਂ ਦੇ ਹੋਗੇ ਕਿ 80 ਲੱਖ ਰੁਪਏ ਨਾਲ ਉਹ ਕੋਈ ਇੱਕ ਦੋ ਚਾਰ ਘਰਾਂ ਦਾ ਵੀ ਸਵਰਨਾ ਗਰੀਬ ਲੋਕ ਉਜੜ ਗਏ ਹਨ ਉਹਦੇ ਘਰ ਜਿਹੜੇ ਸਾਰੀ ਉਮਰ ਚ ਵਿਚਾਰਾ ਦੋ ਕਮਰੇ ਰਹਿੰਦਾ ਤੇ ਉਹ ਉਹਨਾਂ ਵਾਸਤੇ ਸਰਕਾਰ ਕੁਝ ਕਰੋ ਵੀ ਕੋ ਕੋਈ ਕਹਿੰਦੇ ਹਿੰਦੀ ਸਮਝ ਨਹੀਂ ਆਂਦੀ ਬੀਐਨਪੀ ਇਸ ਤਰ੍ਹਾਂ ਦੀ ਸ਼ਬਦਾਂ ਦੀ ਜਿਵੇਂ ਉਸ ਤਰ੍ਹਾਂ ਉਹਨਾਂ ਨੇ ਜਦੋਂ ਮੰਤਰੀ ਜੀ ਨੇ ਕਿਹਾ ਨਾ ਵੀ ਮੰਤਰੀ ਜੀ ਨੇ ਕਿਹਾ ਅभी ਥੋੜਾ ਤਨਮਾ ਜਿਹੜਾ ਦੇ ਐ ਪਰ ਇਹ ਬਹੁਤ ਥੋੜਾ ਹੈ ਤੁਸੀਂ ਹੋਰ ਕਰੋ ਤੋ ਕਹਿੰਦੇ ਮੈਂ ਹਿੰਦੀ ਚ ਬੋਲ ਦਿੱਤਾ ਬਸ ਇੰਨਾ ਉਹਨਾਂ ਨੇ ਸਮਝ ਨਾ ਸਮਝੇ ਹਿੰਦੀ ਚ ਬੋਲ ਦਿੱਤਾ ਹੈਗਾ ਹੁਣ ਉਹਨੂੰ ਕਿਵੇਂ ਵੀ ਲਾ ਲਓ ਨਾ ਸਮਝ ਵਾਲੀ ਲਾ ਲਓ ਸਮਝ ਵਾਲੀ ਨਾਲੋ ਜੇ ਉਹ ਵੀ ਕਹਿੰਦਾ ਕਿ ਤਾਮਿਲ ਆੜੂ ਚ ਗਏ ਹੁੰਦੇ ਪ੍ਰਧਾਨ ਮੰਤਰੀ ਸਭ ਕਹਿ ਸਕਦੇ ਵੀ ਮੈਂ ਹਿੰਦੀ ਚ ਬੋਲਦਾ ਹਾਂ ਤਾਂ ਜਿੱਥੋਂ ਦੀ ਬਾਦਸ਼ਾਹ ਉੱਥੋਂ ਦੀ ਬੰਦਾ ਬੋਲਣੀ ਚਾਹੂਗਾ ਬੋਲੂਗਾ ਅਸੀਂ ਪੰਜਾਬੀ ਆ ਪੰਜਾਬੀ ਤੇ ਪੰਜਾਬੀ ਹੋਣ ਦੇ ਮਾਣ ਹੈ ਸਾਡਾ ਵਿਰਸਾ ਵੱਡਾ ਹੈ ਸਾਡਾ ਸੱਭਿਆਚਾਰ ਵੱਡਾ ਹੈ ਵਡੀਆਂ ਲਿਖਤਾ ਵੱਡੀਆਂ ਹੈ ਜੀ ਹਾਂਜੀ ਉਹਦੇ 'ਚ ਤਾਂ ਕੋਈ ਸ਼ੱਕ ਨਹੀਂ ਜਿਸ ਰੀਕੇ ਦੇ ਨਾਲ ਪਹਿਲਾਂ ਖੇਤੀਬਾੜੀ ਮੰਗੂਈ ਹੋਈ ਹੈ ਬਾਰਸਾਹ ਹੋਰੀ ਹੋਏ ਆ ਬਾਬਾ ਬੁੱਲੇ ਸ਼ਾਹ ਹੋਰੀ ਹੋਏ ਆ ਗੁਰੂ ਸਾਹਿਬਾਨ ਹੋਏ ਆ ਪੰਜਾਬੀ ਗੁਰਮੁਖੀ ਬੋਲੀ ਲਿਪੀ ਨੂੰ ਤੇ ਪੰਜਾਬੀ ਬੋਲੀ ਨੂੰ ਤਾਂ ਬਹੁਤ ਵੱਡਾ ਉਹ ਸਥਾਨ ਮਿਲਿਆ ਹਰ ਇੱਕ ਤਾਂ ਐਡੇ ਵੱਡੇ ਗ੍ਰੰਥ ਛਪੇ ਨੇ ਗਵਰਨਰ ਸਾਹਿਬ ਕਹਿ ਰਹੇ ਟੋਕਨ ਹੈ ਐਡਵਾਂਸ ਟੋਕਨ ਆਇਆ ਵੀ ਜਿਹੜੇ ਰਾਹਤ ਕਾਰਜ ਚੱਲ ਰਹੇ ਤੇਜ਼ੀ ਨਾਲ ਚੱਲਣ ਅੱਗੇ ਹੋਰ ਵੀ ਅਮਾਉਂਟ ਆ ਚਲੋ ਤਾਂ ਵੀ ਠੀਕ ਹੈ ਅਸੀਂ ਤਾਂ ਉਮੀਦ ਕਰਦੇ ਆ ਹਮੇਸ਼ਾ ਪੰਜਾਬ ਇਸ ਦੇਸ਼ ਦੇ ਨਾਲ ਖੜਾ ਰਿਹਾ ਆਜ਼ਾਦੀ ਦੀ ਲੜਾਈ ਤੋਂ ਲੈ ਕੇ ਅੱਜ ਦੀ ਸੁਰੱਖਿਆ ਜੇ ਇਹਦੇ ਵਿੱਚ ਮੁਖਮਰੀ ਵੀ ਸੀ ਦੇਸ਼ ਦਾ ਪੰਜਾਬ ਨੇ ਉਹਦੇ ਵਿੱਚ ਵੱਡਾ ਯੋਗਦਾਨ ਪਾਇਆ ਅੱਜ ਵੀ ਜਿਹੜਾ ਅਨਾਜ ਜੇ ਅਸੀਂ ਬਾਫਰ ਕੀਤਾ ਹੈਗਾ ਤਾਂ ਉਹ ਪੰਜਾਬ ਦਾ ਉਹਦੇ ਵਿੱਚ ਵੱਡਾ ਹਿੱਸਾ ਹੈ ਜਿਸ ਤਰੀਕੇ ਨਾਲ